ਮੇਰੇ ਸਾਲ ਦਾ ਲੰਡੂ ਵਿਚੋਲਾ ਸਾਲਾ 2000 ਰੁਪਇਆ ਲੈ ਗਿਆ, ਕਿਤੇ ਮੇਰੇ ਨਾਲ ਠੱਗੀ ਤਾਂ ਨਹੀਂ ਲੱਗ ਗਿਆ? ਹੋ ਸਕਦਾ ਪਹਿਲਾਂ ਬਥੇਰੇ ਠੱਗੇ ਨੇ, ਮੈਂ ਕਿਹੜਾ ਇਕੱਲਾ ਠੱਗਿਆ ਜਾਊਂ। ਆਪਾਂ ਉਹਦੇ ਆਸਤੇ ਕਿਉਂ ਰਹਿਣਾ? ਕੋਈ ਰਿਸ਼ਤਾ ਕਰਾਉਣ ਵਾਲਾ ਹੋਰ ਦੇਖਦੇ ਆ, ਨਹੀਂ ਤਾਂ ਆਪਾਂ ਸੜੇ ਮਰ ਜਾਂਗੇ। ਓਏ ਹਾਂ ਸੱਚ, ਉਹ ਰਾਣੋ ਭਰਜਾਈ ਕਰਾਉਂਦੀ ਆ ਰਿਸ਼ਤੇ। ਚੱਲ ਰਾਣੋ ਭਰਜਾਈ ਦੀ ਮਿਹਨਤ ਕਰਦੇ ਆ, ਉਹ ਕੀ ਪਤਾ ਕੀਤੀ ਮਿਹਨਤ ਪੱਲੀ ਪੈ ਜੇ। ਆਏ ਹਾਏ ਓਏ ਰੱਬਾ, ਮਿਲਾ ਦੇ ਭਰਜਾਈ ਨੂੰ, ਕਰ ਲਈਏ ਰਾਣੋ ਭਰਜਾਈ ਦੀ ਮਿਹਨਤ। ਓ ਰੱਬਾ ਨੇੜੇ ਹੋ ਕੇ ਸੁਣ ਲਾ ਓਏ।
ਹਾਏ ਨੀ, ਉਹਨੂੰ ਵੀਰੇ ਨੂੰ ਵੀ ਕਿਹਾ ਸੀ ਮੈਂ ਵੀ ਕਮੇਟੀ ਦਾ ਹੱਲ ਕਰ ਦੇ, ਪਤਾ ਨਹੀਂ ਉਹਨੇ ਕਰਿਆ ਕਿ ਨਹੀਂ ਕਰਿਆ। ਬਾਹਲਾ ਹੀ ਦਿਮਾਗ ਤੇ ਲੋਡ ਪਿਆ ਹੋਇਆ ਮੇਰੇ ਤਾਂ, ਕੀ ਕਰਾਂ ਰੱਬਾ। ਚੱਲ ਕੋਈ ਨਾ, ਕੋਈ ਤਾਂ ਹੱਲ ਬਣ।
ਆ ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ ਵੇ, ਸਤਿ ਸ਼੍ਰੀ ਅਕਾਲ। ਦੱਸ।
ਆ 24 ਘੰਟੇ ਮੱਚੀ ਰਹਿਣੀ ਆ।
ਹੋਰ?
ਮੈਂ ਇੰਨੇ ਪਿਆਰ ਨਾਲ ਸਤਿ ਸ੍ਰੀ ਅਕਾਲ ਬੁਲਾਈ ਆ, ਉਹ ਕਦੇ ਖਿੜੇ ਮੱਥੇ ਸਤਿ ਸ੍ਰੀ ਅਕਾਲ ਵੀ ਮੰਨ ਲਿਆ ਕਰ।
ਮੈਂ ਮੰਨ ਲਈ ਸਤਿ ਸ਼੍ਰੀ ਅਕਾਲ, ਦੱਸ ਕੀ ਕੰਮ ਆ ਤੈਨੂੰ?
ਉਹ ਭਰਜਾਈਏ, ਉਹ ਤੈਨੂੰ ਪਤਾ ਹੀ ਆ ਮੈਨੂੰ ਕੰਮ ਕੀ ਆ।
ਹਾਂ।
ਉਹ ਸੜਾ ਬੰਦਾ ਰੰਨ ਭਾਲਦਾ। ਉਹ ਜਾਂ ਤਾਂ ਭਰਜਾਈਏ ਮੇਰਾ ਰਿਸ਼ਤਾ ਕਰਾ ਦੇ, ਜਾਂ ਐਂ ਕਰ ਕਿਸੇ ਨਾਲ ਗਾਟੀ ਪਵਾ ਦੇ।
ਗਾਟੀ ਨੂੰ ਮਾਰੂ ਕੰਜਰ ਦੇ, ਮੈਂ ਕਹਤੇ ਇਹੋ ਜਿਹੀ ਫਿਰਦੀ ਨੇ ਗਾਟੀਆਂ ਫਸਾਉਂਦੀ ਫਿਰਦੀ ਆ।
ਉਹ ਚੰਗਾ ਫਿਰ ਰਿਸ਼ਤਾ ਹੀ ਕਰਾ ਦੇ।
ਕੋਈ ਨਾ, ਰਿਸ਼ਤਾ ਕਰਾ ਦਿੰਨੀ ਆ, ਦੇਖਦੀ ਆ ਕੋਈ ਕਰਦੀ ਆ ਹੱਲ।
ਸਹੁੰ ਲੱਗੇ ਭਰਜਾਈ, ਉਹ ਮਿਹਨਤ ਕਰਦਾ ਤੇਰੀ ਭਰਜਾਈ, ਉਹ ਕਰਾ ਦੇ ਨੀ ਮੇਰਾ ਰਿਸ਼ਤਾ, ਸਹੁੰ ਲੱਗੇ। ਲੋਕ ਤਾਂ ਨਾ ਸਾਂਪਾਂ ਪਾਉਂਦੇ ਨੇ, ਲੋਕ ਸਾਂਪਾਂ ਪਾਉਂਦੇ ਨੇ।
ਚੱਲ ਕੋਈ ਨਾ,
ਆਹ ਬਾਂਹ ਦੇ ਵਿੱਚ ਤੇਰੇ ਮੈਂ ਕੜਾ ਪਾਉਂਗਾ ਪੂਰਾ ਪਿਓਰ ਸੋਨੇ ਦਾ, 24 ਕੈਰਟ ਦਾ।
ਚੱਲ ਦੇਖਦੀ ਆ ਵੇ, ਦਿਮਾਗ ਤਾਂ ਲਾ ਲੈਣ ਦੇ ਮਾੜਾ ਮੋਟਾ, ਤਾਂ ਬੋਲਦਾ ਹੀ ਬਾਹਲਾ।
ਉਹ ਸਹੁੰ ਲੱਗੇ ਭਰਜਾਈਏ, ਕਰਦੇ ਹੀਲਾ, ਤੇਰੀ ਗੁਣ ਗਾਉਂ।
ਕਰਦੀ ਆ, ਕਰ ਖੜ ਜਾ, ਸੋਚਦੀ।
ਐ ਨਾ ਕਰ। ਉਹ ਸੋਚਣਾ ਕੀ ਆ, ਦੱਸ ਤਾਂ ਦੇ ਭਰਜਾਈਏ, ਕੋਈ ਹੈਗੀ ਆ ਨਿਗਾਹ 'ਚ?
ਚੱਲ ਉਹ ਚੰਗਾ ਕਰਦੀ ਆ, ਦਿਮਾਗ ਲਾਉਣੀ ਆ, ਖੜ ਜਾ 2 ਮਿੰਟ ਤਾਂ ਬੋਲ।
ਉਹ ਦਿਮਾਗ ਤੇਰਾ ਖਬਰਾਂ ਕਿੱਥੇ ਆ, ਦਿਮਾਗ ਖਬਰਾਂ ਕਿੱਥੇ ਲਈ ਫਿਰਦੀ ਆ? ਉਹ ਤੂੰ ਦੱਸ ਤਾਂ ਦੇ, ਹੈਗੀ ਆ ਕੋਈ ਨਿਗਾਹ 'ਚ?
ਉਹ ਮੈਂ ਕਰਦੀ ਆ, ਗੱਲ ਕਰਦੀ ਆ, ਖੜ ਜਾ, ਸੋਚਣ ਦੇ ਮਾੜਾ ਜਿਹਾ ਮੈਨੂੰ।
ਹਾਏ ਹਾਏ ਓਏ, ਉਹ ਭਰਜਾਈ ਕੀ ਸੋਚਣ ਲੱਗੀ। ਹਾਏ ਓਏ ਰੱਬਾ, ਉਹ ਕਿਤੇ ਜਵਾਬ ਹੀ ਨਾ ਦੇ ਦੇ ਓਏ।
ਕੁਛ ਨਹੀਂ ਸੋਚਦੀ ਮੈਂ, ਤੇਰੇ ਬਾਰੇ ਹੀ ਸੋਚ ਰਹੀ ਆ। ਮੈਂ ਤੈਨੂੰ ਦੱਸਦੀ ਗੱਲ, ਤੇਰੇ ਕਰਮ ਭਾਗ ਖੁੱਲ ਗਏ ਤੇਰੇ।
ਅੱਛਾ ਭਰਜਾਈ, ਹਾਏ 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 ਨੀ ਭਰਜਾਈਏ, ਹਾਏ ਹਾਏ।
ਹਾਂ ਵੇ ਜਿਉਂਦਾ ਰਹਿ, ਵੇ ਜਿਉਂਦਾ ਰਹਿ, ਵੇ ਬਸ ਵੇ।
ਹਾਂ ਦੱਸ ਭਰਜਾਈਏ।
ਹਾਂ ਗੱਲ ਸੁਣ, ਐ ਮੇਰੀ ਨਾ ਇੱਕ ਭੂਆ ਦੀ ਕੁੜੀ ਆ।
ਅੱਛਾ ਸੋਹਣੀ ਆ।
ਹਾਂ ਹਾਂ, ਬਥੇਰੀ ਹੱਥ ਲਾਈ ਮੈਲੀ ਹੁਣ।
ਮੇਰੀ ਗੱਲ ਸੁਣ ਲੈ ਭਰਜਾਈਏ, ਅੰਨੀ ਡੁੱਡੀ ਲਾਂਗੜੀ ਸਾਰੀਆਂ ਚੱਲਣਗੀਆਂ, ਮੇਰਾ ਤਾਂ ਵਿਆਹ ਹੋਣਾ ਚਾਹੀਦਾ। ਉਹ ਜਿਉਂਦੀ ਜਾਗਦੀ ਤੀਵੀਂ ਲਿਆ ਦੇ, ਕਰਦੇ ਮੈਨੂੰ ਬਹੂ ਵਾਲਾ।
ਹਾਂ ਬਸ, ਉਹ ਬਸ ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਕਿਹਾ ਹੋ ਗਿਆ ਤੇਰਾ ਵਿਆਹ।
ਹੋ ਜੂ ਮੇਰਾ ਵਿਆਹ।
ਹਾਂ ਹੋ ਗਿਆ ਬਸ।
ਆਏ ਹਾਏ ਓਏ, ਉਹ ਮੇਰਾ ਵਿਆਹ ਹੋਊਗਾ ਲੋਕੋ, ਉਹ ਨਾਲੇ ਮੇਰੀ ਬਹੂ ਆਊਗੀ। ਉਹ ਬੂਟਾ ਹੁਣ ਸੜਾ ਨਹੀਂ ਮਰਦਾ।
ਉਹ ਵਿਆਹ ਹੋਊਗਾ ਮੇਰਾ ਭਰਜਾਈ।
ਹਾਂ।
ਸੌਂਹ ਲੱਗੇ, ਕਰਾ ਦੇ ਮੇਰਾ ਰਿਸ਼ਤਾ।
ਗੱਲ ਤਾਂ ਸੁਣ ਲਾ।
ਹਾਂ।
ਦੇਖ, ਉਹ ਤਾਂ ਨਸ਼ੇੜੀ ਸੀ ਘਰ ਵਾਲਾ ਉਹਦਾ।
ਅੱਛਾ।
ਤਲਾਕ ਹੋ ਗਿਆ, ਬਾਹਲੀ ਦੁਖੀ ਆ। ਮੈਂ ਕਹਿੰਦੀ ਤੈਨੂੰ ਤਾਂ ਪੁੰਨ ਲੱਗੂਗਾ, ਚੁੰਨੀ ਚੜਾ ਕੇ ਲਿਆਈ ਮੈਂ ਬਸ।
ਓਏ ਆਪਾਂ ਤਾਂ ਪੁੰਨ ਹੀ ਖੱਟਣੇ ਭਰਜਾਈਏ, ਮੈਂ ਤਾਂ ਉਹਨੂੰ ਕੁਛ ਨਹੀਂ ਕਰਨ ਦਿੰਦਾ।
ਹਾਂ।
ਭਾਂਡੇ ਮੈਂ ਆਪ ਧੋ ਲਿਆ ਕਰੂੰ, ਕੱਪੜੇ ਮੈਂ ਆਪ ਧੋ ਦਿਆ ਕਰੂੰ, ਹੈਂ, ਰੋਟੀ ਮੈਂ ਆਪ ਪਕਾ ਦਿਆ ਕਰੂੰ। ਉਹਨੂੰ ਤਾਂ ਮੰਜੇ ਤੇ ਬਿਠਾ ਕੇ ਝੱਲ ਮਾਰਿਆ ਕਰੂੰ ਭਰਜਾਈਏ, ਝੱਲ। ਕਿਉਂ ਟੈਨਸ਼ਨ ਲੈਂਦੀ ਆ? ਮੈਂ ਤਾਂ ਉਹਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ।
ਲੈ ਹੋ ਗਿਆ।
ਹਾਏ ਹਾਏ ਓਏ, ਓ ਰੱਬਾ ਓਏ, ਤੈਂ ਤਾਂ ਮੇਰੀ ਨੇੜੇ ਹੋ ਕੇ ਸੁਣ ਲਈ, ਜਿਉਂਦੀ ਰਹਿ ਭਰਜਾਈਏ।
ਹਾਂ, ਫਿਰ ਐਂ ਕਰ।
ਹਾਂ।
ਗੱਲ ਸੁਣ ਲੈ, ਮੈਂ ਜਾਣਾ ਭਾਈ, ਪਰ ਕਿਰਾਇਆ ਭਾੜਾ ਵੀ ਲੱਗੂਗਾ।
ਉਹ ਤੂੰ ਕਿਉਂ ਟੈਨਸ਼ਨ ਲੈਂਦੀ ਆ?
ਤੂੰ ਮੈਨੂੰ ਚੁੱਪ ਕਰਕੇ 1100 ਰੁਪਇਆ ਦੇ ਦੀਂ, ਮੈਂ ਕੱਲ ਨੂੰ ਬੱਸ ਤੇ ਚੜ੍ਹਦੀ ਆਂ।
ਉਹ ਤੂੰ 1100 ਦੀ ਕੀ ਗੱਲ ਕਰਦੀ ਆ? ਲੈ, ਉਹ ਚੱਕ ਭਰਜਾਈਏ, ਤੂੰ 1500 ਲੈ ਕੇ ਜਾ, ਤੂੰ 1100 ਦੀ ਕੀ ਗੱਲ ਕਰਦੀ ਆ? ਤੇਰੇ ਮੂੰਹ 'ਚ ਘਿਓ ਸ਼ੱਕਰ, ਟੈਨਸ਼ਨ ਨਾ ਲੈ।
ਓਏ ਵਾਹ ਵੇ ਮੈਂ ਤਾਂ ਗਈ ਆਂ, ਤੈਨੂੰ ਤਾਂ ਲੋਕ ਕਹਿੰਦੇ ਨੇ ਬੂਟਾ ਛੜਾਇਆ ਜਾ, ਬੂਟਾ ਛੜਾ। ਪਹਿਲਾਂ ਤੂੰ ਤਾਂ ਬਾਹਲਾ ਹੀ ਚੰਗਾ ਵੇ ਬੱਚਾ ਤੂੰ।
ਮੇਰੀ ਗੱਲ ਸੁਣ ਲੈ ਭਰਜਾਈਏ, ਹੁਣ ਐ ਮੰਨ ਲਾ ਨਾ, ਗੁੱਲ 'ਚ ਮੇਖ ਲਾ ਦੇ।
ਬਸ ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ
ਸੌਂਹ ਲੱਗੇ ਭਰਜਾਈਏ, ਮੈਂ ਤਾਂ ਚਾਅ ਨਹੀਂ
ਬਸ ਗੱਲ ਸੁਣ ਲੈ, ਰੌਲਾ ਪਾਉਣ ਦੀ ਲੋੜ ਨਹੀਂ, ਸ਼ਰੀਕ ਬਾਹਲੇ ਚੱਲਦੇ ਹੁੰਦੇ ਨੇ, ਐਵੇਂ ਕੋਈ ਭਾਨੀ ਨਾ ਮਾਰ ਦੇਵੇ।
ਭਾਨੀ ਮਾਰ ਜੂ?
ਹਾਂ, ਤੂੰ ਰੌਲਾ ਨਾ ਪਾਈਂ ਜਮਾ ਵੀ।
ਚੱਲ ਠੀਕ ਆ ਭਰਜਾਈਏ।
ਮੈਂ ਕੱਲ ਨੂੰ ਚੜ੍ਹਦੀ ਆਂ ਬੱਸ।
ਤੂੰ ਨਾ ਕਹਾਂ ਕਿਸੇ ਨੂੰ ਦੱਸਦੀਂ।
ਉਹ ਨਾ ਨਾ, ਮੈਂ ਕਾਹਨੂੰ ਦੱਸਣਾ।
ਮੇਰੇ ਸਾਲ ਦੇ ਲੋਕ ਬਾਹਲੇ ਭੈੜੇ ਨੇ।
ਹਾਂ।
ਭਾਨੀ ਮਾਰਨ ਲੱਗੇ ਮਿੰਟ ਲਾਉਂਦੇ ਨੇ।
ਹਾਂ, ਨਾ ਲੋੜ ਨਹੀਂ ਆਪਾਂ ਉਹ ਹੋ ਜੂ ਭਾਈ, ਹੋ ਜੂ, ਕਹਿ ਤਾ ਤੈਨੂੰ।
ਹੁਣ ਹੋ ਜੂ ਭਰਜਾਈਏ ਮੇਰਾ ਵਿਆਹ? ਹਾਏ ਹਾਏ ਓਏ, ਆ ਵਿਆਹ ਹੋਊਗਾ ਮੇਰਾ। ਓ ਸ਼ਰੀਕਾਂ ਦੀ ਹਿੱਕ ਤੇ ਪਿੱਪਲ ਲਾਉਣਾ, ਪਿੱਪਲ। ਹਾਂ, ਨਜ਼ਾਰੇ ਆਉਣਗੇ, ਨਜ਼ਾਰੇ। ਬਹੂ ਆ ਮੇਰੀ।
ਹੂੰ। ਸੱਚੀ ਗੱਲ ਸੁਣ ਲੈ ਬੂਟੇ।
ਹਾਂ।
ਮੇਰੇ ਭਰੋਸੇ ਵੀ ਨਾ ਰਹੀਂ।
ਹਾਂ।
ਬਾਬਾ ਲੰਗੜ ਦਾਸ ਦੇ ਵੀ ਜਾ ਆਈਂ ਤੂੰ ਇੱਕ ਵਾਰ, ਚੌਂਕੀ ਭਰ ਆਈਂ।
ਲੰਗੜ ਦਾਸ ਦੇ?
ਹਾਂ, ਕੋਈ ਨਾ ਭੁੱਲ ਪਈ ਹੁੰਦੀ ਕਈ ਵਾਰ।
ਅੱਛਾ।
ਉੱਥੇ ਮੱਥਾ ਮੁੱਥਾ ਟੇਕ ਆਈਂ, ਨਾ ਚੱਜ ਦੇ ਕੱਪੜੇ ਸਵਾ ਲਾ, ਪਰੇ ਨੂੰ ਹੋ, ਇੰਨਾ ਮੁਸ਼ਕ ਮਾਰਦਾ ਤੇਰੇ ਕੋਲ।
ਓਏ, ਕੋਈ ਕੱਪੜੇ ਧੋਣ ਵਾਲੀ ਨਹੀਂ ਹੈਗੀ।
ਨਵੇਂ ਸਵਾ ਲਾ ਕੱਪੜੇ ਹੁਣ ਤੂੰ।
ਕੋਈ ਨਾ।
ਜੇ ਵਿਆਹ ਕਰਾਉਣਾ, ਹੁਣ ਤੇਰਾ ਵਿਆਹ ਹੋ ਹੁਣ ਤੂੰ ਟੈਨਸ਼ਨ ਛੱਡ ਦੇ, ਜਾ, ਹੁਣ ਨਹੀਂ ਛੜਾ ਰਹਿੰਦਾ ਤੂੰ।
ਭਰਜਾਈਏ, ਕੱਪੜੇ ਹਾਏ ਹਾਏ ਓਏ, ਓ ਭਰਜਾਈ ਤੂੰ ਰਿਸ਼ਤਾ ਤਾਂ ਕਰਾ, ਉਹ ਕੱਪੜੇ ਧੋਣ ਵਾਲੀ ਵੀ ਆ ਜੂ। ਉਹ ਫੇਰ ਨਹੀਂ ਮੁਸ਼ਕ ਮਾਰਦਾ, ਉਹ ਫੇਰ ਤਾਂ ਸੈਂਟ ਸੁੰਟ ਲਾ ਕੇ ਜੈਂਟਲਮੈਨ ਬਣ ਕੇ, ਪੁਰਜੇ ਬਣ ਕੇ ਰਹਾਂਗੇ। ਵਿਆਹ ਹੋਊ ਮੇਰਾ ਆ ਡਾਇਰੈਕਟ।
ਗੱਲ ਮੇਰੀ ਤਾਂ ਬੂਟੇ ਨੇ ਕਰਤਾ ਮੈਨੂੰ ਟੈਨਸ਼ਨ ਫ੍ਰੀ। ਹੈਂ, ਹੁਣ ਕਿਸ਼ਤਾਂ ਦੀ ਟੈਨਸ਼ਨ ਤਾਂ ਖਤਮ ਹੋ ਗਈ। ਹਾਏ ਹਾਏ, ਮੈਨੂੰ ਕਿਤੇ ਉਹ ਵੀਰਾ ਚੌਰਾ ਵੀ ਨਾ ਦੇਖ ਲਵੇ, ਪੈ ਜਾਣਾ ਕਿਤੇ ਉਹ ਟੱਕਰ ਜੇ। ਹਾਏ ਰੱਬਾ, ਐ ਨਾ ਕਰੀਂ। ਤਾਂ ਚੱਲ ਮੇਰੀ ਕਿਸ਼ਤ ਦੀ ਟੈਨਸ਼ਨ ਤਾਂ ਲਾਹਤੀ ਇਹਨੇ।
ਰਾਣੋ, ਇਹ ਤੂੰ ਮੇਰੇ ਨਾਲ ਕੀ ਕੀਤਾ? ਦੋਹਾਂ ਨੂੰ ਇਕੱਠਿਆਂ ਨੂੰ ਖੜੇ ਦੇਖ ਕੇ ਮੇਰੇ ਸੀਨੇ 'ਚ ਭਾਂਬੜ ਮੱਚ ਗਏ ਰਾਣੋ, ਭਾਂਬੜ।
ਹਾਏ।
ਰਾਣੋ, ਮੈਨੂੰ ਸੱਚੀ ਸੱਚੀ ਗੱਲ ਦੱਸ ਦੇ, ਅੱਜ ਕਿੱਥੋਂ ਆਈ ਆ ਤੂੰ?
ਮੈਂ ਤਾਂ ਕਿਤੋਂ ਨਹੀਂ ਆਈ, ਮੈਂ ਤਾਂ ਉੱਧਰੋਂ ਆਈ ਹਾਂ।
ਮੈਂ ਤੈਨੂੰ ਸਾਰਾ ਕੁਝ ਦੇਖ ਲਿਆ।
ਉਹ ਨਹੀਂ।
ਮੈਨੂੰ ਸੱਚੀ ਗੱਲ ਦੱਸ ਦੇ, ਤੂੰ ਕਿੱਥੇ ਗਈ ਸੀਗੀ?
ਮੈਂ ਕਿਤੇ ਨਹੀਂ ਗਈ, ਮੈਂ ਉੱਥੇ ਹੀ ਸੀਗੀ, ਮੈਂ ਕਿੱਥੇ ਜਾਣਾ?
ਮੈਨੂੰ ਝੂਠ ਨਾ ਬੋਲ, ਮੈਂ ਅੱਖਾਂ ਨਾਲ ਸਾਰਾ ਕੁਝ ਦੇਖ ਲਿਆ।
ਉਹ ਨਹੀਂ, ਉਹ ਤਾਂ ਮੈਨੂੰ ਹੁਣ ਰਾਹ ਜਾਂਦੇ ਨੂੰ ਕੋਈ ਅਗਲਾ ਹਾਲ ਚਾਲ ਤਾਂ ਪੁੱਛ ਹੀ ਲੈਂਦਾ ਹੁੰਦਾ।
ਅਗਲਾ ਹਾਲ ਚਾਲ ਕੌਣ ਤੀ ਪੁੱਛਦਾ ਸੀ ਉਹ? ਮੈਨੂੰ ਸਾਰਾ ਕੁਝ ਪਤਾ ਲੱਗ ਗਿਆ, ਤੂੰ ਮੇਰੇ ਤੋਂ ਅੱਜ ਕੋਈ ਗੱਲ ਨਾ ਲੁਕੋ।
ਉਹ ਨਹੀਂ, ਕੋਈ ਗੱਲ ਨਹੀਂ ਹੈਗੀ, ਤੇਰਾ ਭਾਈ ਹੈ, ਮੈਂ ਕਿਹੜਾ ਐਸਾ ਗੁਨਾਹ ਕਰਤਾ ਦੱਸ? ਉਹ ਮੈਨੂੰ ਮਿਲ ਗਿਆ, ਉਹਨੇ ਮੇਰੇ ਨਾਲ ਗੱਲਬਾਤ ਕੀਤੀ ਤਾਂ ਹਾਂ ਕਿਵੇਂ ਆ, ਮੈਂ ਤਾਂ ਸਹੀ ਆਹੀ ਦੋ ਚਾਰ ਗੱਲਾਂ ਕੀਤੀਆਂ ਨੇ, ਉਹ ਤਾਂ ਮੇਰੇ ਕੋਈ ਗੱਲ ਹੀ ਨਹੀਂ ਕਰੀ।
ਜਿਹਨੂੰ ਤੂੰ ਮੇਰਾ ਭਾਈ ਸਮਝ ਰਹੀ ਹੈ ਨਾ, ਮੇਰਾ ਬੈਰੀ ਬਣਿਆ ਬੈਠਾ ਬੈਰੀ। ਮੈਨੂੰ ਇੱਕ ਗੱਲ ਦੱਸ ਦੇ, ਤੈਨੂੰ ਕਹਿੰਦਾ ਕੀ ਸੀ?
ਮੈਨੂੰ ਤਾਂ ਕੁਛ ਨਹੀਂ ਬੋਲਿਆ ਮਾੜਾ ਚੰਗਾ ਵਿਚਾਰਾ, ਮੈਨੂੰ ਤਾਂ ਕੁਛ ਵੀ ਨਹੀਂ ਬੋਲਿਆ। ਐਵੇਂ ਡਰਾਈ ਨਾ ਜਾ, ਮੈਨੂੰ ਹੌਲ ਪੈਂਦੇ ਨੇ।
ਮੈਨੂੰ ਰਾਣੋ ਸੱਚੀ ਗੱਲ ਦੱਸ ਦੇ।
ਨਹੀਂ, ਸੱਚੀ ਕੋਈ ਗੱਲ ਨਹੀਂ ਹੈ ਜੀ, ਦੇਖੀ ਕੋਈ ਗੱਲ ਨਾ ਤੂੰ ਆਪਣੇ ਦਿਮਾਗ ਤੇ ਰੱਖ, ਕੋਈ ਗੱਲ ਦਿਲ 'ਚ ਨਾ ਰੱਖ, ਬਸ ਤੈਨੂੰ ਮੈਂ ਦੱਸਤੀ ਗੱਲ।
ਮੈਂ ਤੇਰੇ ਤੇ ਕਿਵੇਂ ਯਕੀਨ ਕਰਾਂ? ਅੱਜ ਮੈਂ ਆਪਣੀ ਅੱਖਾਂ ਨਾਲ ਤੈਨੂੰ ਉਹਦੇ ਕੋਲ ਖੜੀ ਨੂੰ ਦੇਖ ਕੇ ਆਇਆ।
ਹੁਣ ਮੈਂ ਦੱਸ ਕੀ ਹੁਣ ਰੱਬ ਥੱਲੇ ਲਿਆਵਾਂ, ਹੁਣ ਕੀ ਕਰਾਂ ਦੱਸ?
ਮੈਨੂੰ ਕੋਈ ਯਕੀਨ ਨਹੀਂ ਹੈਗਾ, ਤੂੰ ਉਹਦੇ ਕੋਲ ਖੜੀ ਤਾਂ ਖੜੀ ਕਿਉਂ ਸੀ ਬਸ? ਮੈਂ ਰਾਣੋ ਇਹ ਗੱਲ ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚੀ, ਪਰ ਤੂੰ ਅੱਜ ਮੇਰਾ ਜਮੇ ਯਕੀਨ ਉਠਾਤਾ। ਐਂ ਕਰ, ਜੇ ਤੂੰ ਸੱਚੀ ਆ ਨਾ, ਤਾਂ ਖਾ ਮੇਰੀ ਸਹੁੰ ਤੇ ਸਾਡੇ ਵਿੱਚ ਕੋਈ ਗੱਲਬਾਤ ਨਹੀਂ ਹੈਗੀ।
ਛੱਡ ਮੇਰਾ ਹੱਥ, ਹਰ ਕੋਈ ਤੇਰੇ ਵਰਗਾ ਨਹੀਂ ਹੋ ਗਿਆ, ਸਮਝ ਆ ਗਈ? ਜਦੋਂ ਮੈਂ ਕਿਹਾ ਸੀ ਮੈਨੂੰ ਕਮੇਟੀ ਦੇ ਦੇ, ਤੂੰ ਕੀ ਕਿਹਾ? ਮੇਰੇ ਕੋਲ ਹਲੇ ਕੋਈ ਹੱਲ ਨਹੀਂ ਹੈਗਾ। ਹੁਣ ਮੈਂ ਕਿੱਥੇ ਦੰਦ ਪੁੱਟਣ ਜਾਂਦੀ? ਅਗਲੇ ਦਾ ਉਹਨੂੰ ਰਿਸ਼ਤੇ ਦੀ ਲੋੜ ਤੇ ਉਹਨੇ ਮੈਨੂੰ 1500 ਰੁਪਏ ਦੇਤਾ, ਬਸ ਗੱਲ ਖਤਮ ਆ। ਮੈਂ 1100 ਮੰਗਿਆ ਨਾ, 1500 ਦਿੱਤਾ, ਹੋਰ ਕਿਹੜੀ ਮਾੜੀ ਗੱਲ ਹੋ ਗਈ? ਹਰ ਗੱਲ ਤੇਰੇ ਦਿਮਾਗ 'ਚ ਪੈਂਦੀ ਰਹਿੰਦੀ, ਹਰ ਗੱਲ ਤੇ ਸ਼ੱਕ ਪੈਂਦਾ ਰਹਿੰਦਾ। ਨਹੀਂ, ਆਪ ਤੈਨੂੰ ਆਪਣਾ ਦਿਖਦਾ ਵੀ ਮੈਂ ਕੀ ਕਰਦਾ? ਅਗਲਾ ਮੇਰੇ ਟਾਈਮ ਤੇ ਖੜ ਗਿਆ, ਸਮਝ ਆ ਗਈ? ਹਰ ਕੋਈ ਦਿਮਾਗ 'ਚ ਗੰਦ ਨਹੀਂ ਹੁੰਦਾ ਜਿਵੇਂ ਤੇਰੇ ਆ, ਸਮਝ ਆ ਗਈ ਨਾ ਗੱਲ?
ਚੱਲ ਠੀਕ ਆ ਰਾਣੋ, ਇੱਕ ਮਿੰਟ ਮੇਰੀ ਗੱਲ ਸੁਣ ਜਾ। ਜਿਹੜਾ ਤੂੰ ਅੱਜ ਮੈਨੂੰ ਬੋਲੀ ਆ ਨਾ, ਜੇ ਤੂੰ 1500 ਰੁਪਇਆ ਨੂੰ ਮੈਨੂੰ ਪਹਿਲਾਂ ਦੱਸ ਦਿੰਦੀ, ਸਿਰਫ ਤੈਨੂੰ 1500 ਦੀ ਲੋੜ ਸੀ, ਅੱਗੇ ਵਾਸਤੇ ਮੇਰੀਆਂ ਅੱਖਾਂ ਨਾਲ ਦੇਖ ਲੈਣਾ। ਅੱਜ ਤੋਂ ਬਾਅਦ ਮੈਂ ਮਰ ਗਿਆ ਤੇਰੇ ਲਈ।
ਬਸ ਫਿਰ ਦੇਖਦੀ ਆਂ ਮੈਂ ਵੀ ਤੂੰ ਚਿੱਟੇ ਅਣਖੇ ਵਾਲਾ, ਸਾਰ ਕੇ ਦਿਖਾਈ ਫਿਰ ਮੇਰੇ ਫਿਰ ਤੂੰ ਵੀ।
ਆਏ ਹਾਏ ਓਏ, ਨਵੇਂ ਸਮਾਈਏ ਕੱਪੜੇ, ਚੱਲਦੇ ਆ ਧਰਮੇ ਲਵੇ। ਉਹ ਧਰਮੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੂਟੇ ਬਾਈ, ਸਤਿ ਸ਼੍ਰੀ ਅਕਾਲ। ਉਹ ਅੱਜ ਕਿਵੇਂ ਮੇਰੀ ਦੁਕਾਨ ਤੇ ਆਉਣੇ ਹੋਏ? ਪਹਿਲਾਂ ਤਾਂ ਕਦੇ ਆਇਆ ਨਹੀਂ।
ਉਹ ਬਾਈ, ਉਹ ਤੇਰੇ ਭਾਈ ਦਾ ਵਿਆਹ ਆ ਗਿਆ, ਉਹ ਮੈਂ ਤਾਂ ਤੇਰੇ ਲਵੋ ਕੱਪੜੇ ਸਮਾਉਣ ਆਇਆ ਸੀ, ਉਹ ਨਾਪ ਜਿਹਾ ਲੈਣਾ ਸੀ ਬਾਈ ਯਾਰ।
ਚੱਲ ਫਿਰ ਚੜ੍ਹ ਫੱਟੇ ਤੇ, ਲਈਏ ਤੇਰਾ ਨਾਪ।
ਉਹ ਲੈ ਬਾਈ, ਲੈ ਮੇਰਾ ਨਾਪ। ਉਹ ਧਰਮੇ ਬਾਈ, ਉਹ ਮੇਰਾ ਨਾ ਘੈਂਟ ਜਿਹਾ ਕੁੜਤਾ ਬਣਾ ਦੇ, ਲੋਕ ਪੁੱਛਣ ਵੀ ਇਹ ਸਮਾਇਆ ਕਿੱਥੋਂ ਆ। ਉਹ ਜਦੋਂ ਮੈਂ ਸਾਲੀਆਂ ਤੋਂ ਰੀਬਨ ਕਟਾਵਾਂ ਨਾ, ਹਰੇਕ ਮੇਰੀ ਸਾਲੀ ਪੁੱਛੇ, "ਓ ਜੀਜਾ ਜੀ, ਓਏ ਆਹ ਕੁੜਤਾ ਕਿੱਥੋਂ ਸਮਾਇਆ? ਜੀਜਾ ਜੀ, ਇਹ ਕੁੜਤਾ ਕਿੱਥੋਂ ਸਮਾਇਆ?" ਉਹ ਫਿਰ ਮੈਂ ਟੌਰ ਨਾਲ ਦੱਸਾਂ, ਪੂਰੇ ਮਾਣ ਨਾਲ ਦੱਸਾਂ ਵੀ ਆਹ ਤਾਂ ਸਾਡੇ ਪਿੰਡ ਵਾਲੇ ਧਰਮੇ ਟੇਲਰ ਨੇ ਬਣਾਇਆ ਹੈਗਾ। ਉਹ ਤੇਰਾ ਨਾਂ ਚਾਰੇ ਪਾਸੇ ਗੂੰਜਣ ਲਾ ਦੂੰ, ਦੇਖੀ ਫਿਰ ਤੇਰੇ ਨਾਲ ਗਾਹਕ ਹੀ ਗਾਹਕ ਹੋਣਗੇ। ਕੁੜਤਾ ਘੈਂਟ ਜਿਹਾ ਬਣਾ ਦੀਂ, ਨਾਲੇ ਚਾਰ ਪੰਜ ਕੁੜਤੇ ਤੇਰੇ ਸਮਾਉਣੇ ਨੇ ਮੈਂ। ਲੈ ਨਾਪ ਫਿਰ, ਖੜਾ ਕੀ ਦੇਖੀ ਜਾਂਦਾ?
ਚੰਗਾ ਫਿਰ ਨਾਪ ਦੇ।
ਹਾਂ। ਆਇਆ ਓਏ, ਰੰਗ ਜੀ ਲੱਗ ਗਿਆ ਮੇਰਾ ਵਿਆਹ। ਆਇਆ ਮੇਰਾ।
ਕੋਈ ਨਹੀਂ, ਕੋਈ ਨਹੀਂ, ਸਾਰਾ ਨਹੀਂ।
ਮੇਰਾ ਵਿਆਹ ਹੋਊਗਾ ਬਾਈ। ਹਾਂ।
ਠੀਕ।
ਕੀ ਆ 38?
ਲੰਬਾਈ।
ਅੱਛਾ, ਲੰਬਾਈ। ਬਾਈ ਬਣ ਕੇ ਕੋਈ ਕਾਣ ਮੀਨ ਜੀ ਨਹੀਂ ਰਹਿ ਜੇ, ਠੀਕ ਹੈ? ਕੁੜਤਾ ਘੈਂਟ ਜਿਹਾ ਬਣਾ ਦੇ।
ਕੋਈ ਨਹੀਂ, ਸਿਰਾ ਕਰੂੰਗਾ, ਗੱਲ ਕੀ ਆ?
ਬਸ ਸਿਰੇ ਹੀ ਕਰਦੀ।
ਪਹਿਲਾਂ ਇਹ ਦੱਸ, ਮੈਨੂੰ ਵਿਆਹ ਲੈ ਕੇ ਚੱਲੇਗਾ?
ਉਹ ਵਿਆਹ ਪੱਕਾ ਲੈ ਕੇ ਚੱਲੂ।
ਪਕੌੜੇ ਪਕੌੜੇ ਖਾ ਲਾਂਗੇ।
ਉਹ ਪਕੌੜੇ ਖਾ ਲਈ ਬਾਈ, ਕਿਉਂ ਟੈਨਸ਼ਨ ਲੈਤੀ ਆ? ਉਹ ਜੇ ਤੇਰੀ ਉਮਰ ਮਾੜੀ ਜਿਹੀ ਛੋਟੀ ਹੁੰਦੀ ਨਾ, ਉਹ ਮੈਂ ਤਾਂ ਸਰਬਾਲੀ ਤੈਨੂੰ ਬਣਾ ਲੈਂਦਾ।
ਪੈਗ ਪੁੱਗ। ਹਾਂ,
ਟੈਨਸ਼ਨ ਕਿਉਂ ਲੈਤੀ ਆ? ਉਹ ਬਰਾਤ ਨੂੰ ਪੱਕਾ ਲੈ ਕੇ ਚੱਲੂ, ਕਿਸੇ ਨੂੰ ਲੈ ਕੇ ਨਾ ਲੈ ਕੇ ਜਾਵਾਂ, ਪਰ ਤੈਨੂੰ ਪੱਕਾ ਲੈ ਕੇ ਜਾਊਂ। ਟੈਨਸ਼ਨ ਨਾ ਲਈ, ਤੂੰ ਤਿਆਰ ਰਹੀਂ।
ਚੰਗਾ ਫਿਰ।
ਹਾਂ, ਲੈ ਨਾਪ ਲੈ ਲੈ ਨਾਪ।
ਲੈ ਲਿਆ ਤਾਂ।
ਬਾਈ ਬਣ ਕੇ ਕੁੜਤੇ 'ਚ ਕੋਈ ਕਮੀ ਨਾ ਛੱਡੀ, ਕੁੜਤਾ ਘੈਂਟ ਜਿਹਾ ਬਣਾ ਦੀ।
ਚੰਗਾ,
ਵਿਆਹ ਹੋਣਾ ਤੇਰੇ ਬਾਈ ਦਾ।
ਰਾਣੋ ਏ, ਤੈਂ ਮੇਰੇ ਨਾਲ ਚੰਗੀ ਨਹੀਂ ਕੀਤੀ, ਪਰ ਇਹਦੇ ਵਿੱਚ ਰਾਣੋ ਦਾ ਹੀ ਕਸੂਰ ਆ। ਸਾਰੇ ਸਿਆਪੇ ਸਾਡੇ ਵਾਲੇ ਚੌਰੇ ਦੇ ਪਾਏ ਹੋਏ ਨੇ। ਮਿਲ ਜਾ ਪੁੱਤ, ਤੇਰੀ ਲੱਤਾਂ ਤੋੜਦਾ ਅੱਜ ਪਹਿਲਾਂ। ਮੇਰਾ ਸਾਲਾ ਇੱਥੇ ਕਾਹਦਾ ਗਾਹ ਜਿਹਾ ਪੈਂਦਾ? ਅੱਛਾ, ਆਹ ਖੜਾ ਸਾਲਾ ਚੌਰਾ, ਹੁਣ ਨਹੀਂ ਪੁੱਤ ਬਚਦਾ ਤੂੰ।
ਹਾਂ ਬਾਈ, ਘੈਂਟ ਜਿਹਾ ਸਿਵਾ ਦੂੰ ਬਾਈ ਬਣ ਕੇ।
ਘੈਂਟ ਬਣਾਉਂਗਾ।
ਹਾਂ, ਮੈਂ ਦੱਸ ਨਾ ਰਹੀ ਕੋਈ, ਠੀਕ ਹੈ?
ਕੀ ਕਰਦਾ, ਕੀ ਕਰਦਾ ਚੌਰਿਆ ਉਰੇ ਤੂੰ?
ਉਹ ਤੈਂ ਡੰਡੀਆਂ ਲੈਣੇ ਨੇ, ਮੈਂ ਜਿਹੜਾ ਕੋਈ ਮਰਜ਼ੀ ਕਰਾਂ।
ਤੇਰਾ ਹੁਣ ਕਰਾ ਦੂੰ ਜਿਹੜਾ ਕੋਈ ਮਰਜੀ। ਧਰਮਿਆ, ਤੂੰ ਦੱਸ ਓਏ, ਕੀ ਕਰਨਾ ਹੈ ਚੌਰਾ ਉਰੇ ਇਹ?
ਇਹਦਾ ਕੱਪੜੇ ਸਮਾਉਣ ਆਇਆ।
ਮੇਰੀ ਗੱਲ ਸੁਣ ਲੈ, ਇਹਦੇ ਕੱਪੜੇ ਕੁੱਪੜੇ ਨਾ ਸਿਉਂਦੀ ਸਾਲੇ ਚੌਰੇ ਦੇ, ਨਹੀਂ ਤਾਂ ਮੈਂ ਦੱਸਦਾ ਪਤਾ। ਨਾਲੇ ਜੇ ਤਾਂ ਇਹਦੇ ਕੱਪੜੇ ਸਿਉਣੇ ਨਾ, ਕੱਲ ਦੀ ਦੁਕਾਨ ਨੂੰ ਅੱਗ ਲਾ ਦੂੰ, ਇਹ ਦੇਖ ਲਈ।
ਐ ਕਿਵੇਂ ਦੁਕਾਨ ਫੂਕ ਦੇਗਾ? ਮਾਰ ਕੇ ਗੱਲ ਨਾ ਸਿਰ ਪਾੜ ਦੂੰਗਾ। ਜੇ ਮੈਂ ਨਹੀਂ ਸੌਂਦਾ, ਹੋਰ ਕੋਈ ਸੌਂ ਦੂੰਗਾ। ਇਹਦਾ ਮੇਰਾ ਗਾਹਕ ਆ, ਮੈਂ ਤਾਂ ਕੱਪੜੇ ਸਿਉਂਗਾ। ਤੂੰ ਕਰ ਲੈ ਜਿਹੜਾ ਕੁਛ ਕਰਨਾ।
ਗੱਲ ਸੁਣ ਲਾ ਧਰਮਿਆ, ਇਹ ਕੱਲੇ ਡਰਮ ਭਰਾ ਕੇ ਰੱਖਿਆ, ਹੁਣ ਅੱਗ ਲਾ ਦੂੰ ਜੇ ਇਹਦੇ ਕੱਪੜੇ ਸਿਉਂਦੇ ਸਾਡੇ ਵਾਲੇ ਚੌਰੇ ਦੇ। ਨਾਲੇ ਤੂੰ ਸੁਣ ਲੈ ਗੱਲ, ਤੇਰੀ ਲੱਤ ਤੋੜ ਦੂੰ ਸਾਲਿਆ।
ਐ ਕਿਵੇਂ ਲੱਤ ਤੋੜ ਦੇਗਾ?
ਸਮਾਉਂਦਾ।
ਮੇਰੀ ਗੱਲ ਸੁਣ ਓਏ, ਮੇਰੇ ਹੁੰਦੇ ਧਰਮੇ ਬਾਈ ਨੂੰ ਨਾ ਕੁਛ ਕਹੀਂ, ਇਹ ਤਾਂ ਕੱਪੜੇ ਸਿਉਂਗਾ। ਐ ਕਿਵੇਂ ਫੂਕ ਦੇਗਾ ਤੂੰ ਦੁਕਾਨ?
ਓਏ ਬਹਿ ਜਾ, ਬਹਿ ਜਾ, ਤੂੰ ਟਿਕ ਜਾ, ਮੈਨੂੰ ਪਤਾ ਤੂੰ ਕੀ ਕਰਤੂਤਾ ਕਰਦਾ ਫਿਰਦਾ।
ਕੀ ਕਰਤੂਤਾ ਕਰਦਾ ਫਿਰਦਾ ਓਏ?
ਓਏ ਜਾ, ਵਗ ਜਾ, ਵਗ ਜਾ, ਮੈਂ ਤੈਨੂੰ ਵੱਡਾ ਕਰਕੇ ਨਹੀਂ ਕੁਛ ਕਹਿੰਦਾ, ਤੈਨੂੰ ਦੱਸਾਂ ਪਤਾ।
ਤੂੰ ਕਰ ਕੀ ਲਵੇਂਗਾ, ਕਰ ਕੀ ਲਵੇਂਗਾ?
ਚੰਗਾ ਐ ਕਰ, ਤੂੰ ਸਮਾ ਕੱਪੜੇ, ਵਿੱਚ ਤੈਨੂੰ ਦੇਖਦਾ, ਵਿੱਚ ਦੇਖਦਾ ਨੂੰ ਵੱਡੇ ਧਰਮੇ ਨੂੰ ਕੱਪੜੇ ਸਿਉਂਦੇ ਨੂੰ।
ਲੈ ਇਹਦਾ ਸਿਉਂਗਾ, ਇਹਨੇ ਸਿਉਂ ਕੋਈ ਹੋਰ ਸਿਉਂ ਤੂੰ, ਮੈਂ ਤਾਂ ਇਸੇ ਤੋਂ ਕੱਪੜੇ ਸਿਉਂ।
ਧਰਮਿਆ, ਇੱਕ ਗੱਲ ਦਾ ਤੂੰ ਵੀ ਧਿਆਨ ਰੱਖੀ, ਮੈਂ ਚੱਕ ਕੇ ਲਿਆਉਣਾ ਗੇਲਣ, ਤੇਰੀ ਦੁਕਾਨ ਤਾਂ ਮੈਂ ਫੂਕੂ। ਬਾਕੀ ਚੌਰਿਆ ਆ ਜਾ ਥੱਲੇ ਤੂੰ।
ਉਹ ਐ ਕਿਵੇਂ ਫੂਕੇਗਾ ਤੂੰ ਦੁਕਾਨ? ਆ ਗਿਆ, ਮੈਂ ਡਰਦਾ।
ਹਾਂ ਓਏ ਮੇਰੇ ਸਾਲਿਆ, ਤੈਨੂੰ ਮੈਂ ਕੱਦਾ ਦੇਖੀ ਜਾਂਦਾ ਮੈਂ।
ਆ ਕੇ ਮੈਂ ਕਰ ਲੇਗਾ ਹੈ। ਮੈਂ ਤਾਂ ਵਿਆਹ ਕਰਾਉਂਗਾ,
ਨਾ ਇਹ ਕਰਾ ਲੇਗਾ ਫਿਰ ਵਿਆਹ?
ਮੈਂ ਵਿਆਹ ਕਰਾਉ। ਉਹ ਐ ਨਹੀਂ ਦੌੜਾ, ਮੈਂ ਤਾਂ ਪੂਰਾ ਕਾਇਮ ਆ। ਓਏ।
ਵਿਆਹ ਦਾ ਚਾਈ ਇੰਨਾ ਚੜਿਆ ਹੋਇਆ, ਜਿਹੜਾ ਮੂਹਰੇ ਆ ਨਾ, ਖਾਸੀਆਂ ਤੇਰੇ ਕਰ ਦੂੰ, ਕੱਖ ਨਹੀਂ ਤੇਰੇ ਲੈ ਸਮਝ ਗਿਆ। ਆਣੀ ਆਣੀ ਬੂਟਾ ਕੇ ਵਾ, ਉਹ ਬੂਟਾ ਸੜਾ ਕੇ ਵਾ ਓਏ, ਉਹ ਵਿਆਹ ਦਾ ਕਰਾ ਕੇ ਆਗੂ ਬੂਟਾ ਸੜਾ। ਓਏ ਉਹ ਮੇਰਾ ਸਾਲਾ, ਉਹ ਪੀਂਜਰਾ ਨਾ ਕਰਦੀ ਓਏ, ਪੀਂਜਰਾ ਨਾ ਕਰਦੀ ਤੇਰਾ ਵਿਆਹ।
ਗੱਲ ਸੁਣ ਲੈ ਮੇਰੀ, ਤੂੰ ਮੇਰੇ ਸਾਲਿਆ ਵਿਆਹ ਕਰਾ ਕੇ ਦੇਖੀ।
ਉਹ ਵਿਆਹ ਦਾ ਮੈਂ ਕਰਾਉਂ ਯਾਰ, ਤੂੰ ਐ ਰੋਕ ਲੇਗਾ ਵਿਆਹ ਨੂੰ?
ਮੈਂ ਸਾਲਿਆ ਤੈਨੂੰ ਫੌੜੀਆਂ ਦੇ ਕਰ ਦੂੰਗਾ, ਦੇਖ ਲਈ ਤੂੰ।
ਆ ਕਿਵੇਂ ਫੌੜੀਆਂ ਦੇ ਕਰ ਲੇਗਾ? ਵਿਆਹ ਤਾਂ ਮੈਂ ਕਰਾ ਕੇ ਦਿਖਾਊਂ, ਵਿਆਹ ਤਾਂ ਕਰਾ ਕੇ ਦਿਖਾਊਂ, ਚਾਹੇ ਕਿਤੇ ਕੱਢ ਕੇ ਲਿਆਉਣੀ ਪੈ ਜੇ, ਵਿਆਹ ਤਾਂ ਮੈਂ ਕਰਾਉਂਗਾ।
ਚੱਲ ਮੈਂ ਵੀ ਦੇਖਦਾ ਕਿਹੜੀ ਤੇਰੇ ਚੂੜੀ ਵਾਲੀ ਆਉਂਦੀ ਆ।
ਓਏ ਆਊਗੀ, ਮੇਰੇ ਸਾਲੇ ਨੇ ਟੰਗ ਤੋੜਨ ਵਾਲੀ ਕਰਤੀ ਓਏ। ਆਏ ਓਏ, ਮਾਰਤਾ ਝੋਟੇ ਨੇ, ਆਏ।
ਹਾਂ ਵੇ, ਤੂੰ ਵੀ ਤੁਰੀ ਫਿਰਦਾ, ਮੈਂ ਤੈਨੂੰ ਕਿਹਾ ਸੀ ਕੱਪੜੇ ਨਵੇਂ ਸਮਾ ਲੈ। ਹਾਂ।
ਉਹ ਭਰਜਾਈਏ, ਕੱਪੜੇ ਸਮਿਆਲੇ ਨਵੇਂ, ਓਏ ਹੁਣੇ ਤਾਂ ਦੇ ਕੇ ਆਇਆ ਧਰਮੇ ਟੇਲਰ ਰਵੇ ਨਾਪ। ਤੂੰ ਕੱਪੜੇ ਦੀ ਟੈਨਸ਼ਨ ਨਾ ਲੈ।
ਅੱਛਾ।
ਕੁੜਤੇ ਚਾਦਰੇ ਤਾਂ ਮੈਂ ਸੱਤ ਸਮਿਆਲੇ।
ਅੱਛਾ।
ਤੂੰ ਟੈਨਸ਼ਨ ਕਿਉਂ ਲੈਤੀ ਆ? ਪਰ ਵਿਆਹ ਵਾਲੀ ਗੱਲ ਪੱਕੀ ਰੱਖੀਂ।
ਵਿਆਹ ਵਾਲੀ ਗੱਲ ਪੱਕੀ ਆ।
ਹਾਂ, ਟੈਨਸ਼ਨ ਨਾ ਲੈ।
ਤੂੰ ਹੁਣ ਐਂ ਕਰ, ਆ ਦਾੜ੍ਹੀ ਆਪਣੀ ਪਹਿਲਾਂ ਕਾਲੀ ਕਰਾ ਲੈ, ਬਾਹਲਾ ਬੁਰਾ ਲੱਗਦਾ।
ਉਹ ਦਾੜ੍ਹੀ ਵੀ ਕਾਲੀ ਕਰਾ ਲਊਂ, ਇਹ ਤਾਂ 50 ਰੁਪਏ ਦੀ ਪੁੜੀ ਆ, ਉਹ ਲਿਆ ਕੇ ਲਾ ਲਾਂਗੇ ਆਪਾਂ, ਨਾ ਮਾਸ ਤੇ ਚੜ੍ਹੇ। ਕਿਉਂ ਟੈਨਸ਼ਨ ਲੈਤੀ ਆ? ਇਹ ਵੀ ਆਪਾਂ ਰੰਗ ਲਾਂਗੇ। ਮੇਰਾ ਵਿਆਹ ਹੋਣਾ ਚਾਹੀਦਾ, ਵਿਆਹ ਤਾਂ ਹੋ ਜੂ।
ਵਿਆਹ ਹੋ ਜੂ। ਚੱਲ ਤੂੰ ਮੇਰੇ ਨਾਲ ਚੱਲ, ਤੇਰੀ ਇਹ ਦਾੜ੍ਹੀ ਦੂੜੀ ਜੀ ਰੰਗ ਕੇ ਲਿਆਵਾਂ, ਮੇਰੀ ਪਾਰਲਰ ਦੀ ਦੁਕਾਨ।
ਉਹ ਨਾ ਨਾ ਭਰਜਾਈਏ।
ਚੱਲ ਤੂੰ ਮੰਨਿਆ ਨਾਲੇ ਤੈਨੂੰ ਸੋਹਣਾ ਬਣਾ ਦੂੰ, ਐ ਸੋਹਣਾ, ਕੁੜੀ ਦੇਖਦੇ ਹੀ ਪਸੰਦ ਕਰ ਲੂ ਤੈਨੂੰ।
ਤੂੰ ਮੈਨੂੰ ਕਿੱਥੇ ਖਿੱਚੀ ਜਾਂਦੀ ਭਰਜਾਈਏ, ਤੂੰ ਮੇਰੀ ਆਹ ਬਾਂਹ ਜੀ ਨਾ ਫੜ, ਉਹ ਲੋਕ ਗੱਲਾਂ ਬਣਾ ਲੈਂਦੇ ਨੇ।
ਫੇਸ਼ੀਅਲ ਬਲੀਚ ਕਰ ਦੂੰ ਤੇਰਾ ਮੈਂ। ਚੱਲ, ਜਿਹੜੇ ਲੋਕਾਂ ਨੂੰ ਤਾਂ ਪੈਸੇ ਬਚਾਣੇ ਨੇ। ਚੱਲ ਤੂੰ ਮੇਰੇ ਨਾਲ ਚੱਲ, ਮੇਰੀ ਆਪਣੀ ਪਾਰਲਰ ਦੀ ਦੁਕਾਨ ਆ।
ਅੱਛਾ, ਤੇਰੀ ਪਾਰਲਰ ਦੀ ਦੁਕਾਨ ਆ?
ਹਾਂ, ਹਾਂ।
ਭਰਜਾਈ ਬਣ ਕੇ ਨਾ ਮੇਰੇ ਖੱਤ ਖੁੱਤ ਜੇ ਕਰ ਬਣਾ ਦੇ ਪੁਰਜਾ।
ਹਾਂ, ਹਾਂ, ਟੈਨਸ਼ਨ ਕਿਉਂ ਲਿੱਤਾ?
ਮੇਰੀਆਂ ਸਾਲੀਆਂ ਖੜ ਖੜ ਕੇ ਦੇਖਣ ਵੀ ਐ ਤਾਂ ਜੀਜਾ ਕਦੇ ਦੇਖਿਆ ਹੀ ਨਹੀਂ ਹੈਗਾ।
ਹਾਂ, ਪਾਰਲਰ, ਚੱਲ ਚੱਲ, ਤੈਨੂੰ ਐਨ ਸੋਹਣਾ ਸੁਨੱਖਾ ਬਣਾਉਣਾ।
ਚੱਲ ਠੀਕ ਆ।
ਜਾਂਦੇ ਹੀ ਕੁੜੀ ਨੇ ਕਹਿਤਾ ਨਾ, ਹਾਂ, ਇਹ ਬਹੁਤ ਸੋਹਣਾ। ਹੁਣ ਤਾਂ ਤੂੰ ਐਵੇਂ ਹੀ ਲੱਗਦਾ। ਚੱਲ ਤੂੰ ਮੇਰੇ ਨਾਲ, ਮੰਨਿਆ ਕਰ।
ਪੁਰਜਾ ਬਣ ਜੂ।
ਐਨ ਘੈਂਟ ਪਟੋਲਾ।
ਹਾਏ।
ਚੱਲ ਫਿਰ ਤੇਰਾ ਫੇਸ਼ੀਅਲ ਚੱਲ ਫਿਰ ਆਜਾ, ਫੇਸ਼ੀਅਲ ਬਲੀਚ ਕਰਕੇ ਲਿਆਵਾਂ ਤੇਰਾ, ਆਜਾ।
ਪੁਰਜਾ।
ਹੱਸ, ਹੱਸ ਲਾ ਹੁਣ ਜਿੱਦਾਂ ਹੱਸ। ਗੱਲ ਸੁਣ ਲੈ ਹੁਣ, ਤੈਨੂੰ ਐਨ ਵਧੀਆ ਬਣਾਉਣਾ ਮੈਂ ਤਿਆਰ ਕਰਕੇ, ਠੀਕ ਹੈ?
ਯਾ, ਜਾ, ਜਾ, ਜਾ।
ਫੇਰ ਕੀ, ਹਾਂ, ਐਨ ਤਿਆਰ ਕਰ ਦੂੰ, ਠੀਕ ਹੈ?
ਆ ਗੱਲਾਂ ਹੀ ਲਾਲ ਲਾਲ ਜਾਊਂ ਮੈਂ ਟਮਾਟਰ ਵਾਂਗੂ।
ਹਾਂ, ਬਸ ਟੈਨਸ਼ਨ ਨਾ ਲੈ। ਮੈਨੂੰ ਹੁਣ 1000 ਰੁਪਇਆ ਦੇ ਦੇ। ਕੀ ਕਹਿ ਰਹੀ ਮੈਂ ਤੈਨੂੰ? 1000 ਰੁਪਇਆ ਦੇ ਦੀਂ, ਹੁਣ ਮੈਂ ਤੈਨੂੰ ਤਿਆਰ ਕਰਦੀ ਪਈ ਐ ਪਟੋਲੇ ਵਰਗਾ ਬਣਾ
ਕੋਈ ਚੱਕਰ ਨਹੀਂ। ਟੈਨਸ਼ਨ ਨਾ ਲੈ। ਆਏ ਹਾਏ ਓਏ, ਲੋਕ ਤਾਂ ਊਈਂ ਨਾਈਆਂ ਤੋਂ ਹੱਥ ਫਿਰਾਈ ਜਾਂਦੇ ਨੇ। ਆਏ ਹਾਏ ਓਏ, ਆਹ ਭਰਜਾਈ ਲਾਉਂਦੀ ਆ ਧਾਗੇ, ਜਮੀ ਨਹੀਂ ਪਤਾ ਲੱਗਦਾ ਓਏ। ਆਏ ਹਾਏ।
ਲੈ ਵੇ ਬੂਟਿਆ, ਧਾਗਾ ਤਾਂ ਤੇਰੇ ਹੁਣ ਲਾਤਾ ਮੈਂ, ਹੁਣ ਤੇਰੇ ਕਰਦੀ ਆ ਦਾੜ੍ਹੀ ਕਾਲੀ, ਠੀਕ ਹੈ? ਹੁਣ ਚੁੱਪ ਕਰਕੇ ਨਾ ਤੈਨੂੰ 1000 ਰੁਪਇਆ ਕੱਢ ਦੀਂ, ਹੁਣ ਦੱਸਤੀ ਤੈਨੂੰ ਮੈਂ ਗੱਲ।
ਕਿਉਂ ਟੈਨਸ਼ਨ ਲੈਤੀ ਆ? ਪੈਸੇ ਦੀ ਟੈਨਸ਼ਨ ਨਾ ਲੈ।
ਲੈ ਹੁਣ ਤੈਨੂੰ ਬੜਾ ਤੈਨੂੰ ਹੁਣ ਬਣਾਵਾਂ ਮੁੰਡਾ ਖੁੰਡਾ ਕਰਕੇ ਦਾੜ੍ਹੀ ਕਾਲੀ, ਮੁੰਡਾ ਖੁੰਡਾ ਬਣਾਉਣਾ ਤੈਨੂੰ, ਦੇਖੀਂ ਪਛਾਣਨਾ ਨਹੀਂ ਕਿਸੇ ਨੇ।
ਪੈਸੇ ਤੇਰੇ ਲੈ ਬਣਾ ਦੇ ਪੁਰਜਾ ਭਰਜਾਈਏ। ਆਏ ਹਾਏ ਓਏ, ਨਜ਼ਾਰੇ ਆਈ ਜਾਂਦੇ ਨੇ ਭਰਜਾਈਏ।
ਹਾਏ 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 ਹਾਏ, ਭਰਜਾਈਏ ਘੈਂਟ ਜਿਹਾ ਬਣਾ ਦੇ।
ਲੈ ਵੀ ਬੁੱਟਿਆ, ਕਰਤੀ ਤੇਰੀ ਦਾੜ੍ਹੀ ਕਾਲੀ, ਠੀਕ ਹੈ? ਤੈਨੂੰ ਬਣਾਤਾ ਮੁੰਡਾ ਖੁੰਡਾ, ਠੀਕ ਹੈ?
ਜਿਉਂਦੀ ਰਹਿ ਭਰਜਾਈਏ।
ਹਾਂ, ਹੁਣ ਦੇਖ ਤੈਨੂੰ ਸੋਹਣਾ ਬਣਾਤਾ, ਕਿਤੇ ਤੂੰ ਨਾਈਆਂ ਨੇ ਨੀ ਤੈਨੂੰ ਇੰਨਾ ਸੋਹਣਾ ਬਣਾਉਣਾ ਸੀ ਜਿੰਨਾ ਤੇਰੀ ਭਰਜਾਈ ਨੇ ਬਣਾਤਾ ਤੈਨੂੰ।
ਮਾਣ ਆ ਭਰਜਾਈਏ ਤੇਰੇ ਤੇ।
ਹਾਂ, ਹੁਣ ਐਂ ਕਰ, ਚੁੱਪ ਕਰਕੇ ਮੈਨੂੰ ਨਾ 1000 ਰੁਪਇਆ ਕਰ ਦੇ।
ਲੈ ਭਰਜਾਈਏ, 1000 ਰੁਪਇਆ ਲੈ ਲੈ, ਕਿਉਂ ਟੈਨਸ਼ਨ ਲੈਤੀ ਆ? ਪੈਸੇ ਪੂਸੇ ਦੀ ਟੈਨਸ਼ਨ ਨਾ ਲੈ।
ਹਾਏ ਹਾਏ, ਐ ਤਾਂ ਮੇਰਾ ਦਿਓਰ ਬਹੁਤ ਦਲੇਰ ਹੈ ਇਹੋ ਜੀ।
ਹਾਂ, ਬਾਤ ਤੂੰ ਰਿਸ਼ਤਾ ਪੱਕਾ ਕਰਾ ਦੇ। ਹਾਂ।
ਹੁਣ ਚੱਲ, ਹੁਣ ਲੱਗੇ ਹੱਥ 2000 ਹੋਰ ਦੇ ਦੇ।
ਕਾਹਦੇ ਲਈ ਭਰਜਾਈਏ 2000 ਕਾਹਦੇ ਲਈ?
ਉਹ ਮੈਂ ਹੁਣ ਕੁੜੀ ਵਾਲਿਆਂ ਕੋਲ ਜਾ ਕੇ ਆਣਾ, ਫਿਰ ਉਹਨਾਂ ਨਾਲ ਗੱਲਬਾਤ ਵੀ ਕਰਨੀ ਆ ਜਾ ਕੇ ਮੈਂ।
ਅੱਛਾ,
ਹਾਂ ਫਿਰ।
ਫਿਰ ਮੇਰੀ ਗੱਲ ਸੁਣ, 2000 ਤਾਂ ਲੈ ਜਾ, ਪਰ ਗੱਲ ਪੱਕੀ ਕਰਕੇ ਆਈਂ, ਗੱਲ ਕੱਚੀ ਨਾ ਰੱਖਦੀ।
ਹੂੰ। ਹੂੰ। ਹਾਂ, ਪੱਕੀ ਕਰਕੇ ਆਓ। ਨਹੀਂ ਕੱਚੀ ਰੱਖਦੀ, ਪੱਕੀ ਕਰਕੇ।
ਆ ਚੱਕ, ਜਿਉਂਦੀ ਰਹੇ ਭਰਜਾਈਏ।
ਹਾਂ, ਹੁਣ ਤੂੰ ਆਹ ਜਿਹੜਾ ਪਾਇਆ ਨਾ ਕੁੜਤਾ ਹੀ ਪਾ ਕੇ ਚੁੱਪ ਕਰਕੇ।
ਹਾਏ, ਘੈਂਟ ਲੱਗਦਾ।
ਮਸਤ, ਬਹੁਤ ਸੋਹਣਾ ਲੱਗਦਾ।
ਹਾਏ, ਮੈਂ ਤਾਂ ਲਾਲ ਗੁਲਾਲ ਜਿਹਾ ਲੱਗਦਾ ਨਾ।
ਗੱਲ ਸੁਣ। ਹਾਂ, ਹੁਣ ਮੇਰੀ ਗੱਲ ਤਾਂ ਸੁਣ, ਹੁਣ ਚੁੱਪ ਕਰਕੇ, ਹੁਣ ਤਾਂ ਚੁੱਪ ਕਰਕੇ ਨਾ ਬੱਸ ਸਟੈਂਡ ਤੇ ਮਿਲੀ ਮੈਨੂੰ ਸ਼ਾਮ ਨੂੰ ਅੱਜ।
ਹਾਂ, ਕਿਉਂ?
ਤੈਨੂੰ ਅੱਜ ਆਥਣੇ ਕੁੜੀ ਦਿਖਾ ਕੇ ਲਿਆਨੀ।
ਅੱਛਾ, ਕੁੜੀ ਦਿਖਾ ਕੇ ਲਿਆਉਣੀ ਆ, ਮੈਂ ਤਾਂ ਕੁਛ ਹੋਰ ਹੀ ਸਮਝਿਆ ਸੀ।
ਹਾਂ, ਨਿਗਾਹ ਕਢਾ ਕੇ ਲਿਆਨੀ। ਲੈ ਤੂੰ ਹੋਰ ਇੱਕ ਸਮਝੀ ਆਗਾ ਠਰਕੀ ਜਿਆ।
ਹਾਏ ਨੀ ਭਰਜਾਈਏ, ਤੇ ਲਵ you ਆ ਤੈਨੂੰ।
ਉਹ ਜਾ ਵੀ, ਤੂੰ ਹੋਰ ਨਾ ਮੇਰੇ ਬੋਦੇ ਪਟਾ ਦੇ ਕਿਤੇ ਤੇਰੇ ਭਰਾ ਤੋਂ।
ਆਏ ਹਾਏ, ਗੱਲ ਸੁਣ ਲੈ ਭਰਜਾਈਏ, ਜੇ ਉਧਰ ਰਿਸ਼ਤਾ ਨਾ ਪੱਕਾ ਹੋਇਆ ਨਾ, ਤੂੰ ਛੱਡ ਦੇ ਆਪਦੇ ਘਰ ਵਾਲਾ ਖਹਿੜਾ, ਮੇਰੇ ਨਾਲ ਕਰੇਵਾ ਭਰਾ ਲਈ।
ਹੂੰ। ਉਹ ਤੂੰ ਚਾਹ ਕੰਜਰਾ, ਹੋਰ ਨਾ ਮੈਨੂੰ ਮਰਵਾ ਦੀ ਕਿਤੇ ਉਹਦੇ ਤੋਂ।
ਹਾਂ, ਚੱਲ ਠੀਕ ਆ ਭਰਜਾਈਏ, ਟੈਨਸ਼ਨ ਨਾ ਲੈ, ਆਪਾਂ ਬੱਸ ਸਟੈਂਡ ਮਿਲਦੇ ਆ।
ਹਾਂ, ਉਹਨੂੰ ਨਾ ਪਤਾ, ਕਿਸੇ ਨੂੰ ਪਤਾ ਨਾ ਲੱਗੇ, ਕੰਨੋਂ ਕੰਨ ਚੁੱਪਚਾਪ ਆ ਜੀ। ਤੂੰ ਮਗਲੀ ਸੀਟ ਤੇ ਬਹਿ ਜੀ ਆ ਕੇ, ਮੈਂ ਆਪੇ ਬਹਿ ਜਾਊ ਆ ਕੇ ਤੇਰੇ ਕੋਲ।
ਟੈਨਸ਼ਨ ਨਾ ਲੈ। ਬਸ ਠੀਕ ਆ ਭਰਜਾਈਏ, ਜਿਉਂਦੀ ਰਹਿ, ਤੇਰੇ ਚਰਨ ਕਿੱਥੇ ਨੇ।
ਹਾਂ ਬਸ। ਚੱਲ ਨਾ ਤੂੰ ਹੋਈ ਨਾ ਪਾਪ ਚੜਾਈ ਜਾਇਆ ਕਰ ਸਾਰਾ ਦਿਨ ਮੈਨੂੰ।
ਹਾਂ, ਚੱਲ ਠੀਕ ਆ ਭਰਜਾਈਏ, ਲਵ you ਆ ਭਰਜਾਈਏ, ਲਵ you.
ਚੱਲ ਚੰਗਾ। ਲੈ ਹੁਣ ਇਹ ਤਾਂ ਮੈਨੂੰ ਮਰਵਾ ਕੇ ਹਟੂਗਾ ਬਸ ਤੈਨੂੰ ਦੱਸ।